ਨੇ ਸੀਟਾਂ ਖੜੀਆਂ। ਇਸ ਤਰ੍ਹਾਂ ਹੀ ਜਿਹੜਾ ਵਾ ਤਰਨਤਾਰਨ ਦੀ ਚੋਣ ਆ, ਇਹ ਕਾਂਗਰਸ ਪਾਰਟੀ ਜਿੱਤਣ ਜਾ ਰਹੀ ਹੈ, ਕਿਉਂਕਿ ਕਾਂਗਰਸ ਪਾਰਟੀ ਇੱਕ ਅਜਿਹੀ ਪਾਰਟੀ ਹੈ ਜੋ ਕਹਿੰਦੀ ਆ ਉਹ ਕਰਦੀ ਆ। ਅਸੀਂ ਗੱਲਾਂ ਨਹੀਂ, ਅਸੀਂ ਵਿਕਾਸ ਦੇ ਮੁੱਦੇ ਤੇ ਲੜਦੇ ਹਾਂ।
ਤੇ ਇੱਕ ਪਾਸੇ ਜਿੱਧਰ ਆਪਾਂ ਗੱਲ ਕਰ ਲਈ ਅੰਮ੍ਰਿਤਪਾਲ ਦੀ ਪਾਰਟੀ ਸਪੋਰਟ ਕਰ ਰਹੀ ਮਨਦੀਪ ਸਿੰਘ ਨੂੰ, ਉਧਰੋਂ ਬਾਕੀ ਅਕਾਲੀ ਦਲ ਵਾਲੇ ਲੀਡਰ ਵੀ ਕਰ ਰਹੇ ਨੇ, ਤੇ ਉਹ ਮੁਕਾਬਲਾ ਨਹੀਂ ਤਕੜਾ ਲੱਗ ਰਿਹਾ?
ਮੈਂ ਮੈਂ ਕਿਹਾ ਜੀ, ਜਿਹੜਾ ਜਵਾਬ ਮੈਂ ਤੁਹਾਨੂੰ ਦਊਂਗਾ ਉਹ ਕਿਸੇ ਹੋਰ ਨੇ ਮੈਨੂੰ ਨਹੀਂ ਲੱਗਦਾ ਕਿਸੇ ਚੈਨਲ ਤੇ ਦਿੱਤਾ ਹੋਊ। ਜੇ ਜਿੱਤ ਗਏ ਤੇ ਫਿਰ ਵਾਰਸ ਪੰਜਾਬ ਦੀ ਤੇ ਅੰਮ੍ਰਿਤਪਾਲ, ਜੇ ਹਾਰ ਗਏ ਤੇ ਫਿਰ ਪੰਥ।
ਅੱਛਾ।
ਅਸੀਂ ਪੰਥਕ ਪਰਿਵਾਰ ਆ ਔਰ ਜਿਸ ਵੇਲੇ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਖਾਲਸਾ ਪੰਥ ਦੀ ਸਾਜਨਾ ਕੀਤੀ ਸੀ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ 'ਚ ਅਨੰਦਪੁਰ ਸਾਹਿਬ ਦੀ ਧਰਤੀ ਤੇ, ਅੱਸੀ ਹਜ਼ਾਰ ਦਾ ਇਕੱਠ ਸੀ। ਉਹ ਪੰਥ ਨਹੀਂ ਸੀ? ਪੰਜ ਪਿਆਰੇ ਸੀ ਜਿਹੜੇ, ਉਹ ਸੀ ਪੰਥ। ਉਹਨਾਂ ਦੇ ਪਰਿਵਾਰਾਂ ਨੂੰ ਕਦੀ ਪੁੱਛਿਆ ਨਾ ਜਾਵੇ। ਦਰਬਾਰ ਸਾਹਿਬ ਤੋਂ ਜਿਹੜਾ ਜਲ ਜਾਂਦਾ ਵਾ, ਉਹ ਪਵਿੱਤਰ ਸਿੱਖਾਂ ਵਾਲੀ ਨਹਿਰ ਆ, ਕਦੀ ਉਹਦੇ ਵੱਲ ਵੇਖਿਆ ਜਾ ਕੇ? ਖਾਲਸੇ ਦੀ ਖਾਲਸੇ ਦੀ ਜਨਮ ਭੂਮੀ ਨੂੰ ਜਾਣ ਵਾਲੀ ਜਿਹੜੀ ਸੜਕ ਆ, ਦੋ ਤਖਤਾਂ ਨੂੰ ਜੋੜਦੀ ਆ, ਅਨੰਦਪੁਰ ਸਾਹਿਬ ਤੇ ਤਖਤ ਸ਼੍ਰੀ ਅਕਾਲ ਤਖਤ ਸਾਹਿਬ।
ਸਾਰੀ ਸੰਗਤ ਨੂੰ ਬੇਨਤੀ ਆ ਕਿ ਉਹ ਚਾਹ ਪਾਣੀ ਪੀ ਕੇ ਪੰਡਾਲ ਵਿੱਚ ਆਣ ਕੇ ਬੈਠ ਜਾਣ, ਤਾਂ ਜੋ ਕੁਝ ਸਮੇਂ ਵਿੱਚ ਹੀ ਆਪਣੇ
ਉਹਨਾਂ ਵੱਲ ਕਦੀ ਧਿਆਨ ਦਿੱਤਾ? ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਦੀ ਗੱਲ ਕਦੀ ਕੀਤੀ?
ਸੀਨੀਅਰ ਲੀਡਰਸ਼ਿਪ ਤੁਹਾਡੇ ਵਿੱਚ ਪਹੁੰਚ ਰਹੀ ਆ।
ਕਦੀ ਬੰਦੀ ਸਿੰਘਾਂ ਦੀ ਗੱਲ, ਪੰਜਾਬ ਦੇ ਪਾਣੀਆਂ ਦੀ ਗੱਲ ਕੀਤੀ? ਇਹ ਸਾਰੇ ਮੁੱਦੇ ਜਿਹੜੇ ਆ ਦੀ ਮੈਂ ਗੱਲ ਕਰ ਰਿਹਾ, ਪੰਜਾਬ ਦੇ ਮੁੱਦੇ ਨੇ।
ਸਾਬਕਾ ਮੈਂਬਰ ਆਫ ਪਾਰਲੀਮੈਂਟ ਸਰਦਾਰ ਜਸਬੀਰ ਸਿੰਘ ਗਿੱਲ ਡਿੰਪਾ ਜੀ ਤੁਹਾਡੇ ਵਿੱਚ ਮੌਜੂਦ ਹਨ।
ਇਹ ਅੰਮ੍ਰਿਤਸਰ ਦੇ ਮੈਂਬਰ ਪਾਰਲੀਮੈਂਟ ਗੁਰਜੀਤ ਸਿੰਘ ਔਜਲਾ ਨੇ ਇਹਨਾਂ ਮੁੱਦਿਆਂ ਨੂੰ ਪੰਜਾਬ ਦਿਆਂ ਨੂੰ ਪਾਰਲੀਮੈਂਟ 'ਚ ਰੱਖਿਆ ਔਰ ਪਹਿਲੇ ਸਿੱਖ ਨੇ ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਦੀ ਗੱਲ ਕੀਤੀ ਆ, ਬੰਦੀ ਸਿੰਘਾਂ ਦੀ ਗੱਲ ਕੀਤੀ ਆ।
ਕੁਝ ਹੀ ਸਮੇਂ ਦੇ ਵਿੱਚ ਸੀਨੀਅਰ ਲੀਡਰਸ਼ਿਪ ਉਹ ਵੀ ਤੁਹਾਡੇ ਕੋਲ ਪਹੁੰਚ ਰਹੀ ਆ।
ਗੱਲਾਂ ਨਾਲ ਕੁਝ ਨਹੀਂ, ਗੁਰੂ ਗ੍ਰੰਥ ਸਾਹਿਬ ਮਹਾਰਾਜ ਤੋਂ ਵੱਡਾ ਤਾਂ ਕੁਝ ਨਹੀਂ।
ਸਾਰਿਆਂ ਨੂੰ ਹੱਥ ਜੋੜ ਕੇ ਅਪੀਲ ਆ ਕਿ ਉਹ ਜਿਨ੍ਹਾਂ ਜਿਨ੍ਹਾਂ ਭਰਾਵਾਂ ਨੇ ਚਾਹ ਪੀ ਲਈ, ਉਹ ਆਣ ਕੇ ਪੰਡਾਲ ਵਿੱਚ ਬੈਠ ਜਾਣ।
ਔਰ ਇਹ ਜਿਹੜੀਆਂ ਰਾਜਨੀਤਿਕ ਪਾਰਟੀਆਂ ਹੁੰਦੀਆਂ, ਇਲੈਕਸ਼ਨਾਂ ਉਹੀ ਲੜਦੀਆਂ। ਪੰਥ ਨੂੰ ਅਸੀਂ ਦਾਅ ਤੇ ਨਾ ਲਾਈਏ। ਅਸੀਂ ਵੀ ਪੰਥ ਹੈ, ਮੈਂ ਵੀ ਅੰਮ੍ਰਿਤਧਾਰੀ ਸਿੰਘ ਆ ਔਰ ਇਹ ਜ਼ਿਆਦਾਤਰ ਤੁਸੀਂ ਦੇਖੋਗੇ ਪੰਥਕ ਹੀ ਨੇ ਸਾਰੇ।
ਧੰਨਵਾਦ ਜੀ।
ਅਸੀਂ ਪੰਥ ਦੇ ਨਾਂ ਤੇ ਵੋਟਾਂ ਨਾ ਲਈਏ, ਕੰਮ ਕਰੀਏ। ਜਿਵੇਂ।
ਬੀਜੇਪੀ ਨੂੰ ਕਿਵੇਂ ਵੇਖ ਰਹੇ ਹੋ ਭਾਜੀ? ਕਿਵੇਂ ਬੀਜੇਪੀ ਦੇ ਹਰਜੀਤ ਸੰਧੂ ਨੇ, ਕੋਈ ਹੈ ਉਹਨਾਂ ਦਾ ਕੋਈ?